ਸੈਂਕੜੇ ਸਾਲ ਭਾਰਤ ਬਾਹਰਲੀਆਂ ਤਾਕਤਾਂ ਦਾ ਗੁਲਾਮ ਰਿਹਾ ਵਾ, ਕਦੇ ਅੰਗਰੇਜ਼ਾਂ ਦਾ, ਕਦੇ ਮੁਗਲਾਂ ਦਾ, ਅਫਗਾਨਾਂ ਦਾ, ਤੁਰਕਾਂ ਦਾ। ਇਹ ਸਾਰੇ ਦੇ ਸਾਰੇ ਉਹ ਲੋਕ ਸੀ ਜਿਨ੍ਹਾਂ ਨੇ ਨਾਰਮਲ ਭਾਰਤੀਆਂ ਦੇ ਸਰੀਰ ਤੋਂ ਮਾਸ ਦੀ ਅਖੀਰਲੀ ਬੋਟੀ ਵੀ ਤੇ ਉਹਨਾਂ ਦੀਆਂ ਨਾੜਾਂ ਦੇ ਵਿੱਚੋਂ ਆਖਰੀ ਖੂਨ ਦੀ ਬੂੰਦ ਤੱਕ ਵੀ ਚੂਸ ਲਈ ਟੈਕਸਾਂ ਦੇ ਚੱਕਰ ਦੇ ਵਿੱਚ। ਪਰ ਫਿਰ ਵੀ ਇੱਕ ਬਹੁਤ ਹੀ ਛੋਟਾ ਤਬਕਾ ਰਿਹਾ ਵਾ ਭਾਰਤ ਦਾ, ਜਿਨ੍ਹਾਂ ਨੂੰ ਭਾਰਤ ਦੀ ਗੁਲਾਮੀ ਦੇ ਨਾਲ ਕੋਈ ਵੀ ਫਰਕ ਨਹੀਂ ਪਿਆ। ਇਹਨਾਂ ਦੇ ਵਿੱਚੋਂ ਇੱਕ ਕੈਟਾਗਰੀ ਹੈਗੀ ਆ ਸੂਦਖੋਰ ਲੋਕਾਂ ਦੀ, ਜਿਹੜੇ ਆਮ ਕਿਸਾਨਾਂ ਨੂੰ, ਹੋਰ ਪੇਸ਼ਿਆਂ ਦੇ ਵਿੱਚ ਪਏ ਹੋਏ ਲੋਕਾਂ ਨੂੰ ਵਿਆਜ ਦਿੰਦੇ ਸੀ ਬਹੁਤ ਹੀ ਜ਼ਿਆਦਾ ਮਹਿੰਗੀ ਦਰ ਦੇ ਉੱਪਰ, ਇੰਨੀ ਕੁ ਜ਼ਿਆਦਾ ਮਹਿੰਗੀ ਕਿ ਉਹਨੂੰ ਮਹਿੰਗੀ ਵੀ ਨਹੀਂ ਕਹਿ ਸਕਦੇ। ਇਸ ਵਿਆਜ ਦੀ ਦਰ ਦੇ ਉੱਪਰ ਲੋਕਾਂ ਨੂੰ ਪੈਸੇ ਦਿੱਤੇ ਜਾਂਦੇ, ਜਿਸ ਪੈਸੇ ਦਾ, ਜਿਸ ਵਿਆਜ ਦਾ ਮੁੜਨ ਦੀ ਕਦੇ ਵੀ ਕੋਈ ਸੰਭਾਵਨਾ ਨਾ ਹੁੰਦੀ। ਤੇ ਫਿਰ ਨਤੀਜਾ ਕੀ? ਜਿਹੜੀ ਵੀ ਚੀਜ਼, ਜਿਹੜੀ ਵੀ ਜ਼ਮੀਨ ਵਿਆਜੂ ਧਰੀ ਜਾਂਦੀ, ਉਹ ਸਾਰੀ ਦੀ ਸਾਰੀ ਉਸ ਸੂਦਖੋਰ ਬੰਦੇ ਦੀ ਹੋ ਜਾਂਦੀ। ਇੱਕ ਕਹਾਣੀ ਯੂਟਿਊਬ ਦੇ ਉੱਪਰ ਸਰਕੂਲੇਟ ਹੋ ਰਹੀ ਆ, ਵਾਇਰਲ ਹੋ ਰਹੀ ਆ। ਮਹਾਰਾਸ਼ਟਰ ਦੀ ਡਿਸਟ੍ਰਿਕਟ ਚੰਦਾਪੁਰ ਤੇ ਆਸੇ-ਪਾਸੇ ਦੇ ਲੱਗਦੇ ਏਰੀਏ, ਸਪੈਸ਼ਲੀ ਪੂਰੇ ਇੰਡੀਆ ਦੇ ਕਿਸਾਨੀ ਦੇ ਨਾਲ ਜੁੜੇ ਹੋਏ ਉਹ ਵਾਲੇ ਏਰੀਏ ਆ ਜਿੱਥੋਂ ਦੇ ਕਿਸਾਨਾਂ ਦੀ ਹਾਲਤ ਸਭ ਤੋਂ ਜ਼ਿਆਦਾ ਮਾੜੀ ਆ। ਚੰਦਾਪੁਰ ਜ਼ਿਲ੍ਹੇ ਦਾ ਇੱਕ ਕਿਸਾਨ ਆ ਰੋਸ਼ਨ ਸਦਾਸ਼ਿਵ ਕੁਡੇ। ਕਿਸਾਨ ਨੇ ਫਸਲ ਬੀਜੀ, ਨਾਲ ਥੋੜਾ ਬਹੁਤ ਡੇਅਰੀ ਦਾ ਕੰਮ ਸੀ। ਇੱਕ ਸਾਲ ਫਸਲ ਨਹੀਂ ਹੋਈ, ਡੇਅਰੀ ਦਾ ਕੰਮ ਵੀ ਖਤਮ ਹੋ ਗਿਆ। ਨਤੀਜਾ ਇਹ ਹੁੰਦਾ, ਕਰਜ਼ਾ ਬਹੁਤ ਜ਼ਿਆਦਾ ਚੜ ਗਿਆ ਜਿਹੜਾ ਪਹਿਲਾਂ ਲੋਕਾਂ ਤੋਂ ਫੜਿਆ ਹੋਇਆ ਸੀ, ਵਿਆਜੂ ਪੈਸੇ ਲਏ ਹੋਏ ਸੀ। ਰੋਸ਼ਨ ਸਦਾਸ਼ਿਵ ਕੁਡੇ ਨੇ ਤਿੰਨ ਗਾਵਾਂ ਖਰੀਦੀਆਂ ਇਸ ਉਮੀਦ ਦੇ ਨਾਲ ਕਿ ਦੁੱਧ ਵੇਚ ਕੇ ਆਪਦੀ ਜ਼ਿੰਦਗੀ ਦਾ ਗੁਜ਼ਾਰਾ ਕਰ ਲੂਗਾ, ਪਰ ਇਹਨਾਂ ਦੇ ਵਿੱਚੋਂ ਦੋ ਗਾਵਾਂ ਵੀ ਮਰ ਜਾਂਦੀਆਂ ਨੇ। ਜਿਹੜੇ ਲੋਕਾਂ ਤੋਂ ਪੈਸੇ ਲਏ ਉਹ ਹੁਣ ਰੋਸ਼ਨ ਸਦਾਸ਼ਿਵ ਦੀ ਬਾਂਹ ਮਰੋੜਨੀ ਸ਼ੁਰੂ ਕਰਦੇ ਆ। ਇਹਨਾਂ ਲੋਕਾਂ ਤੋਂ ਬਚਣ ਦੇ ਲਈ ਮਰਦਾ ਕੀ ਨਾ ਕਰਦਾ ਵਾਲੀ ਹਾਲਤ ਦੇ ਵਿੱਚ ਜਾਂਦਾ ਵਾ ਰੋਸ਼ਨ ਸਦਾਸ਼ਿਵ। ਇੱਕ ਲੱਖ ਰੁਪਈਆ ਕੁਝ ਹੋਰ ਲੋਕਾਂ ਤੋਂ ਵਿਆਜ ਤੇ ਫੜਦਾ ਵਾ। ਜਿਹੜੇ ਲੋਕਾਂ ਤੋਂ ਵਿਆਜ ਤੇ ਰੋਸ਼ਨ ਪੈਸੇ ਫੜਦਾ, ਉਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਤਾ ਵਾ ਕਿ ਰੋਸ਼ਨ ਕਿੰਨੀ ਬੁਰੀ ਕੰਡੀਸ਼ਨ ਦੇ ਵਿੱਚ ਫਸਿਆ ਹੋਇਆ, ਤੇ ਜਿਹੜੀਆਂ ਟਰਮਸ ਦੇ ਉੱਪਰ ਉਹਨੂੰ ਇਹ ਪੈਸੇ ਦਿੱਤੇ ਜਾਂਦੇ ਆ, ਜਿਹੜੇ ਵਿਆਜ ਦੀ ਦਰ ਦੇ ਉੱਪਰ, ਸ਼ਾਇਦ ਮੇਰੇ ਖਿਆਲ ਦੇ ਵਿੱਚ ਮਨੁੱਖੀ ਇਤਿਹਾਸ 'ਚ ਕਦੇ ਵੀ ਇਹਦੀ ਕੋਈ ਵੀ ਉਦਾਹਰਣ ਇਸ ਤੋਂ ਪਹਿਲਾਂ ਦੀ ਨਹੀਂ ਹੋਣੀ। ਪੰਜਾਬੀ ਦੀ ਕਹਾਵਤ ਆ, ਆਪੇ ਫਾਹ ਥੜੀਏ ਤੈਨੂੰ ਕੌਣ ਛਡਾਵੇ। ਰੋਸ਼ਨ ਨੇ ਮੈਨੂੰ ਨਹੀਂ ਪਤਾ ਕਿ ਕਿਉਂ ਇਸ ਦਰ ਦੇ ਉੱਤੇ ਵਿਆਜ ਲੈਣਾ ਸਵੀਕਾਰ ਵੀ ਕੀਤਾ। ਇੱਕ ਲੱਖ ਰੁਪਈਆ ਲਿਆ ਵਿਆਜ ਤੇ, ਕਿੰਨੀ ਦਰ ਦੇ ਉੱਪਰ? ਹਰ ਦਿਨ ਦੇ ਦਸ ਹਜ਼ਾਰ ਰੁਪਈਏ ਤੇ। ਸ਼ਾਇਦ ਕੋਈ ਪਾਗਲ ਤੋਂ ਪਾਗਲ ਇਨਸਾਨ ਵੀ ਇਸ ਤਰ੍ਹਾਂ ਨਹੀਂ ਕਰੂਗਾ। ਰੋਸ਼ਨ ਸਦਾਸ਼ਿਵ ਨੇ ਪਤਾ ਹੀ ਨਹੀਂ ਕੀ ਸੋਚ ਕੇ ਇਹ ਸਭ ਕੁਝ ਕੀਤਾ। ਤਾਂ ਉਸ ਤੋਂ ਬਾਅਦ ਜਿਹੜਾ ਕੁਝ ਹੋਣਾ ਸੀ ਉਹੀ ਹੁੰਦਾ ਵਾ। ਇੱਕ ਲੱਖ ਰੁਪਈਆ ਹੋਰ ਵਿਆਜੂ ਫੜਿਆ, ਅਗਲੇ ਦਸਾਂ ਦਿਨਾਂ ਦੇ ਅੰਦਰ ਇੱਕ ਲੱਖ ਰੁਪਈਆ ਤਾਂ ਵੈਸੇ ਹੀ ਹੋਰ ਚੜ ਜਾਣਾ। ਇਹੀ ਚੀਜ਼ ਹੁੰਦੀ ਆ। ਚੁਹੱਤਰ ਲੱਖ ਰੁਪਈਆ ਇਸ ਇੱਕ ਲੱਖ ਰੁਪਈਏ ਦੇ ਲਏ ਹੋਏ ਦੇ ਉੱਪਰ ਕੱਲਾ ਵਿਆਜ ਚੜ ਜਾਂਦਾ, ਇੰਟਰਸਟ ਚੜ ਜਾਂਦਾ। ਹਲੇ ਪਹਿਲੇ ਬੰਦੇ ਮਗਰੋਂ ਨਹੀਂ ਲਏ ਤੇ ਰੋਸ਼ਨ ਸਦਾਸ਼ਿਵ ਨਾਂ ਦੇ ਇਸ ਕਿਸਾਨ ਨੇ ਇਹ ਨਵੇਂ ਸੂਦਖੋਰ ਆਪਣੇ ਪੱਲੇ ਪਾ ਲਏ।
ਹੌਲੀ-ਹੌਲੀ ਕਰਕੇ ਇਹਨਾਂ ਲੋਕਾਂ ਨੂੰ ਆਪਣੇ ਘਰ ਤੋਂ ਦੂਰ ਰੱਖਣ ਦੇ ਲਈ ਘਰ ਦੀਆਂ ਚੀਜ਼ਾਂ ਵਿਕਣੀਆਂ ਸ਼ੁਰੂ ਹੁੰਦੀਆਂ। ਜਦੋਂ ਘਰ ਦੇ ਵਿੱਚ ਵਿਕਣ ਦੇ ਲਈ ਕੁਝ ਵੀ ਬਾਕੀ ਨਹੀਂ ਬਚਿਆ ਤਾਂ ਫਾਈਨਲੀ ਰੋਸ਼ਨ ਆਪਣੇ ਸਰੀਰ ਦਾ ਇੱਕ ਅੰਗ ਵੀ ਵੇਚ ਦਿੰਦਾ, ਕਿਉਂਕਿ ਹੁਣ ਉਹਦੇ ਕੋਲੇ ਕੋਈ ਵੀ ਇਹੋ ਜਿਹੀ ਚੀਜ਼ ਬਚੀ ਹੋਈ ਨਹੀਂ ਹੈਗੀ ਜਿਹਨੂੰ ਵੇਚ ਕੇ ਉਹ ਇਹਨਾਂ ਸੂਦਖੋਰ ਲੋਕਾਂ ਤੋਂ ਬਚ ਸਕੇ। ਤਾਂ ਆਪਣੀ ਕਿਡਨੀ ਵੇਚਦਾ ਵਾ ਰੋਸ਼ਨ ਸਦਾਸ਼ਿਵ ਕੁੜੇ। ਇਹ ਕਹਾਣੀ ਸਭ ਤੋਂ ਪਹਿਲਾਂ ਮਹਾਰਾਸ਼ਟਰ ਦੇ ਇੱਕ ਲੋਕਲ ਨਿਊਜ਼ਪੇਪਰ ਛਪਦੀ ਆ ਤੇ ਉੱਥੋਂ ਹੌਲੀ-ਹੌਲੀ ਵਾਇਰਲ ਹੁੰਦੀ ਅੱਜ ਪੂਰੇ ਇੰਡੀਆ ਦੇ ਯੂਟਿਊਬ ਤੱਕ ਵੀ ਪਹੁੰਚ ਜਾਂਦੀ ਆ। ਤੇ ਜਿਹੜਾ ਕੋਈ ਵੀ ਇਸ ਕਹਾਣੀ ਨੂੰ ਸੁਣ ਰਿਹਾ ਵਾ, ਇੱਕ ਪਾਸੇ ਤਾਂ ਜਿਹੜੀ ਕਿਸਾਨੀ ਦੇ ਨਾਲ ਤਰਾਸਦੀ ਜੁੜੀ ਹੋਈ ਆ, ਤਿੰਨਾਂ ਦੇ ਵਿੱਚੋਂ ਦੋ ਗਾਵਾਂ ਮਰ ਗਈਆਂ ਸਦਾਸ਼ਿਵ ਕੁੜੇ ਦੀਆਂ ਤੇ ਇਸ ਤੋਂ ਇਲਾਵਾ ਫਸਲ ਉਹਦੀ ਖਰਾਬ ਹੋ ਗਈ। ਪਰ ਦੂਸਰੇ ਪਾਸੇ ਮੇਨ ਗੱਲ ਹੋ ਰਹੀ ਆ ਕਿ ਤੁਸੀਂ ਕਿਸੇ ਤੋਂ ਆਪਣਾ ਇਕੱਲਾ ਫਾਇਦਾ ਦੇਖਣ ਦੇ ਲਈ ਕਿਸ ਹੱਦ ਤੱਕ ਜਾ ਸਕਦੇ ਹੋ। ਕੋਈ ਗਰੀਬ ਇਨਸਾਨ ਤੁਹਾਡੇ ਤੋਂ ਇੱਕ ਲੱਖ ਰੁਪਈਆ ਵਿਆਜੂ ਫੜ ਰਿਹਾ ਵਾ, ਉਹਦਾ ਕਾਰਨ ਆ ਕਿ ਉਹ ਬਹੁਤ ਹੀ ਬੁਰੀ ਤਰ੍ਹਾਂ ਦੇ ਨਾਲ ਆਰਥਿਕ ਮੰਦੀ ਦੇ ਵਿੱਚ ਆ ਤੇ ਅੱਗਿਓਂ ਤੁਸੀਂ ਉਹਦੇ ਨਾਲ ਕਰ ਕੀ ਰਹੇ ਹੋ? ਦਸ ਹਜ਼ਾਰ ਰੁਪਈਆ ਇੱਕ ਦਿਨ ਦਾ ਉਹਦੇ ਤੋਂ ਇਕੱਲਾ ਵਿਆਜ ਦਾ ਲੈ ਰਹੇ ਹੋ। ਤਾਂ ਇੱਥੇ ਮੈਨੂੰ ਬਾਬੇ ਨਾਨਕ ਦੀ ਬਾਬਰ ਬਾਣੀ ਦੇ ਵਿੱਚ ਲਿਖੀ ਹੋਈ ਉਹ ਤੁਕ ਵੀ ਯਾਦ ਆਉਂਦੀ ਆ ਕਿ ਸਰਮ ਧਰਮ ਦੋਇ ਸੁਪੇ ਖਲੋਏ ਕੂੜ ਫਿਰੇ ਪ੍ਰਧਾਨ ਵਿਲਾਲੋ। ਮਤਲਬ ਉਹੀ ਆ ਕਿ ਸ਼ਰਮ ਆ ਜਿਹੜੀ ਉਹ ਪੂਰੀ ਤਰ੍ਹਾਂ ਦੇ ਨਾਲ ਲੋਕਾਂ ਨੇ ਵੇਚ ਵੱਟ ਕੇ ਖਾ ਲਈ ਆ। ਇਹ ਵੀਡੀਓ ਤਾਂ ਇੰਟਰਨੈਟ ਦੇ ਉੱਪਰ ਵਾਇਰਲ ਹੋ ਜਾਂਦਾ, ਪਰ ਇਸ ਗਰੀਬ ਕਿਸਾਨ ਸਦਾਸ਼ਿਵ ਕੁੜੇ ਨੂੰ ਕਿਸੇ ਵੀ ਪਾਸਿਓਂ ਕੋਈ ਵੀ ਢੋਅ ਨਹੀਂ ਮਿਲਦੀ। ਤਾਂ ਫਾਈਨਲੀ ਇੱਕ ਦਿਨ ਸਦਾਸ਼ਿਵ ਕੁੜੇ ਆਪਣੇ ਪੂਰੇ ਪਰਿਵਾਰ ਦੇ ਨਾਲ ਲੋਕਲ ਐਸਡੀਐਮ ਦੇ ਦਫ਼ਤਰ ਦੇ ਬਾਹਰ ਬੈਠ ਜਾਂਦਾ ਤੇ ਉਹਨੂੰ ਕਹਿੰਦਾ ਕਿ ਜੇ ਭਾਈ ਸਾਡਾ ਤੁਸੀਂ ਕੋਈ ਵੀ ਹੱਲ ਨਹੀਂ ਕੱਢਦੇ ਤਾਂ ਸਾਡੇ ਕੋਲੇ ਆਪ ਵੀ ਕੋਈ ਹੁਣ ਹੱਲ ਨਹੀਂ ਹੈਗਾ ਤੇ ਅੱਜ ਅਸੀਂ ਪੂਰਾ ਦਾ ਪੂਰਾ ਪਰਿਵਾਰ ਐਸਡੀਐਮ ਦਫ਼ਤਰ ਦੇ ਸਾਹਮਣੇ ਆਪਣੇ ਆਪ ਨੂੰ ਅੱਗ ਲਾ ਕੇ ਖਤਮ ਕਰ ਲਾਂਗੇ। ਤਾਂ ਫਾਈਨਲੀ ਅਧਿਕਾਰੀ ਹਰਕਤ ਦੇ ਵਿੱਚ ਆਉਂਦੇ ਆ। ਤਾਂ ਸਦਾਸ਼ਿਵ ਕੁੜੇ ਦੇ ਪਿੰਡ ਦੇ ਬਿਲਕੁਲ ਨਾਲ ਦਾ ਇੱਕ ਛੋਟਾ ਜਿਹਾ ਸ਼ਹਿਰ ਆ ਬ੍ਰਹਮਪੁਰੀ, ਉੱਥੋਂ ਦੇ ਇਹ ਸਾਰੇ ਦੇ ਸਾਰੇ ਸੂਦਖੋਰ ਲੋਕ ਹੁੰਦੇ ਆ। ਹੁਣ ਉਹਨਾਂ ਨੂੰ ਫੜਿਆ ਜਾ ਰਿਹਾ ਵਾ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ। ਤਾਂ ਇਹ ਸੀ ਭਾਰਤੀ ਸਮਾਜ ਦੀ ਇੱਕ ਬਿਲਕੁਲ ਹੀ ਵੱਖਰੀ ਝਲਕ, ਅਦਾਨੀ ਅੰਬਾਨੀ ਦੀ ਦੁਨੀਆ ਤੋਂ ਦੂਰ, ਬਾਲੀਵੁੱਡ ਦੇ ਲੋਕਾਂ ਦੀਆਂ ਲਗਜ਼ਰੀ ਪਾਰਟੀਆਂ ਤੋਂ ਦੂਰ, ਆਈ ਪੀ ਐਲ ਦੇ ਰਾਤ ਨੂੰ ਚਮਚਮਾਉਂਦੇ ਹੋਏ ਸਟੇਡੀਅਮਾਂ ਦੀਆਂ ਲਾਈਟਾਂ ਤੋਂ ਦੂਰ, ਆਮ ਲੋਕਾਂ ਦੀ ਜ਼ਿੰਦਗੀ, ਆਮ ਕਿਸਾਨ ਦੀ ਜ਼ਿੰਦਗੀ, ਆਮ ਮਜ਼ਦੂਰ ਦੀ ਜ਼ਿੰਦਗੀ। ਤੇ ਇਹ ਵੀਡੀਓ ਹੁਣ ਇੱਥੇ ਹੀ ਖਤਮ ਹੁੰਦਾ ਜੀ।